ਅੱਡਾ ਕਿਸ਼ਨਗੜ੍ਹ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਭੋਗਪੁਰ ਚੌਂਕ ਦੇ ਵਿੱਚ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਨਾਲ ਕਿਸ਼ਨਗੜ੍ਹ ਚੌਂਕ ਦੇ ਵਿੱਚ ਆਵਾਜਾਈ ਬਹੁਤ ਹੀ ਹੱਦ ਤੱਕ ਪ੍ਰਭਾਵਿਤ ਹੋ ਰਹੀ ਹੈ। ਪੁਲਿਸ ਮੁਲਾਜ਼ਮ ਭੋਗਪੁਰ ਸਾਈਡ ਦਾ ਰੋਡ ਬੰਦ ਕਰਕੇ ਆਪਣੀ ਡਿਊਟੀ ਨਿਭਾ ਰਹੇ ਨੇ ਤੇ ਰਾਹਗੀਰਾਂ ਨੂੰ ਸਹੀ ਰਾਸਤੇ ਦੇ ਦਿਸ਼ਾ ਨਿਰਦੇਸ਼ ਦਿੱਤੇ ਜਾ ਰਹੇ ਨੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਹੀ ਤਕਰੀਬਨ 2 ਕਿਲੋਮੀਟਰ ਪਿੱਛੇ ਤੱਕ ਲਾਈਨਾਂ ਲੱਗ ਚੁੱਕੀਆਂ ਨੇ। ਕਈ ਲੋਕ ਡਿਵਾਈਡਰ ਟਪਾ ਕੇ ਵੀ ਗੱਡੀਆਂ ਕੱਢਣ ਦੀ ਕੋਸ਼ਿਸ਼ ਕਰਦੇ ਨੇ, ਜਿਸ ਨਾਲ ਜਾਮ ਲੱਗ ਚੁੱਕਾ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ਼ਨਗੜ੍ਹ ਚੌਂਕ ਦੀਆਂ। ਇੱਕ ਪਾਸੇ ਜਲੰਧਰ ਤੋਂ ਪਠਾਨਕੋਟ ਰੋਡ ਬਿਲਕੁਲ ਖਾਲੀ ਪਿਆ ਹੋਇਆ, ਜਿਸ ਨੂੰ ਅੱਡਾ ਕਿਸ਼ਨਗੜ੍ਹ ਤੋਂ ਬਲੌਕ ਕੀਤਾ ਹੋਇਆ ਹੈ। ਰਾਹਗੀਰੀ ਬਿਲਕੁਲ ਤੰਗ ਹੋਏ ਆ ਰਹੇ ਆ। ਵੱਡੇ ਵੱਡੇ ਟਰੱਕ ਡਿਵਾਈਡਰ ਟਪਾ ਕੇ ਵਿੱਚ ਫਸ ਰਹੇ ਨੇ। ਲਾਈਵ ਤਸਵੀਰਾਂ ਅੱਡਾ ਕਿਸ਼ਨਗੜ੍ਹ ਦੀਆਂ। ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ।